ਚਲੋ ਜੀ, ਆ ਗਿਆ, ਆ ਗਿਆ, ਆ ਗਿਆ। ਕਹਿੰਦੇ ਸੂਟਾਂ ਦੇ ਰੇਟਾਂ 'ਚ ਬਹੁਤ ਵੱਡਾ ਭੁਚਾਲ ਆ ਗਿਆ। ਬਾਜ਼ਾਰਾਂ 'ਚ ਜਿੱਥੇ ਮਰਜ਼ੀ ਚੱਲ ਜਾਓ, ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਇਸ ਭਾਅ ਤੇ ਕੱਪੜਾ ਨਹੀਂ ਮਿਲਣਾ। ਜਿਹੜੇ ਬਾਜ਼ਾਰਾਂ 'ਚ ਮਿਲਦੇ ਛੇ ਛੇ ਸੌ ਰੁਪਏ ਦੇ ਇੱਕ ਇੱਕ ਸੂਟ, Matushree Dastar ਬਾਘੇ ਪੁਰਾਣੇ ਤੇ ਆ ਜਾਓ, ਪੰਜ ਸੌ ਦੇ ਦੋ ਕਰਤੇ, ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਇੱਕ।
ਹਜ਼ਾਰ ਰੁਪਏ ਦੇ ਚਾਰ, ਚਾਹੇ ਦੁਕਾਨਦਾਰ ਲੈ ਜਾਣ, ਚਾਹੇ ਸਿੰਗਲ ਸੂਟ ਲੈ ਲਓ, ਚਾਹੇ ਪੰਜ ਜਾਂ ਦਸ, ਜਿੰਨੇ ਮਰਜ਼ੀ ਸੂਟ ਲੈ ਲਓ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ।
ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਆਪਣੀਆਂ ਦੁਕਾਨਾਂ ਚਲਾ ਰਹੇ ਹੋ ਤਾਂ ਆ ਜਾਓ। ਆ ਦੇਖੋ, ਆ ਜਿਹੜੇ ਸੂਟ ਹੈਗੇ ਆ ਬਾਜ਼ਾਰ 'ਚ ਸੱਤ ਸੌ, ਛੇ ਸੌ, ਅੱਠ ਸੌ, ਸਾਡੇ ਕੋਲ ਲੈ ਜਾਓ ਸਾਢੇ ਤਿੰਨ ਸੌ ਰੁਪਏ 'ਚ।
ਪੰਜ ਪੰਜ ਸੌ ਦੇ ਵਿੱਚ ਦੇਖੋ ਜੀ ਡਿਜ਼ਾਈਨ, ਤੁਸੀਂ ਲੈਣ ਦੇਣ ਵਾਲੇ ਸੂਟ ਵੀ ਲੈ ਸਕਦੇ ਹੋ। ਦੇਖੋ ਜੀ ਕਿੰਨਾ ਸੋਹਣਾ ਵਰਕ ਹੋਇਆ ਵਾ।
ਰਾਜਾ ਸ਼ਾਹੀ ਇਹਦੇ ਤੇ ਕੰਮ ਕੀਤਾ ਆ। ਦੁਪੱਟੇ ਇਹਦੇ ਨਾਲ ਦੇਖੋ ਕਿੰਨੇ ਜ਼ਿਆਦਾ ਹੈਵੀ ਆ। ਰੇਟ ਲਿਖ ਕੇ ਲਾਤਾ, ਜਿਹੜਾ ਪੰਦਰਾਂ ਸੌ ਦਾ ਇੱਕ ਬਾਜ਼ਾਰ 'ਚ, ਇੱਥੇ ਪੰਦਰਾਂ ਸੌ ਦੇ ਦੇਣੇ ਆ ਦੋ।
ਇਹਨਾਂ ਦੇ ਰੇਟ ਬਾਜ਼ਾਰ 'ਤੇ ਦੋ ਦੋ ਹਜ਼ਾਰ ਆ।
ਮਤਲਬ
ਤੁਸੀਂ ਰੈਗੂਲਰ ਸੂਟ ਪਾਉਣਾ, ਮੈਰਿਜ ਪਾਰਟੀ ਤੇ ਸੂਟ ਪਾਉਣਾ ਵਾ, ਸਿਰਫ ਹਜ਼ਾਰ ਰੁਪਏ ਦਾ।
ਤੁਸੀਂ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਦਾਜ ਵੇਲੇ ਦਾ ਕੱਪੜਾ ਲੈਣਾ, ਬਹੁਤ ਵੱਡੇ ਫਾਇਦੇ ਸਾਡੇ ਹੋਣੇ ਆ। ਦੇਖੋ, ਡਿਜ਼ਾਈਨਰ ਪੀਸ ਸਾਡੇ ਕੋਲ ਆ ਚੁੱਕੇ ਆ, ਜਿਹੜੇ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਗੂਗਲ ਤੇ ਦੇਖਦੇ ਹੋ। ਦੇਖੋ, ਮਾਡਰਨ ਵਾਲੇ ਸੂਟ, ਫੋਟੋ ਵਾਲੇ ਸੂਟ ਤੁਹਾਨੂੰ ਅਸੀਂ ਦੇ ਰਹੇ ਆ। ਚੜ੍ਹਦੇ ਤੋਂ ਚੜ੍ਹਦਾ ਸੂਟ ਇਹ ਪੈਂਹਠ ਸੌ, ਸੱਤ ਹਜ਼ਾਰ ਇਦਾਂ ਬਾਜ਼ਾਰ 'ਚ ਇਹਨਾਂ ਦੀ ਕੀਮਤ ਆ। ਸਾਡੀ ਕੀਮਤ ਕੀ ਆ, ਪੜ੍ਹ ਲਓ, ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ
ਕਹਿੰਦੇ ਜਿਹੜਾ ਪਾਉਂਦਾ ਬਲੈਕ ਤੇ ਛੇਤੀ ਜਾਂਦਾ ਵਲੈਤ। ਕਿੰਨਾ ਜ਼ਬਰਦਸਤ ਘੇਰਾ ਬਣਿਆ, ਮਹਿਰੂਨ ਰੰਗ ਆ, ਵਿਆਹ ਸ਼ਾਦੀਆਂ ਵਾਲਾ ਸ਼ਗਨ ਵਾਲਾ ਰੰਗ। ਇਹ ਵੀ ਕੋਈ ਦਸ ਜਾਂ ਬਾਰਾਂ ਹਜ਼ਾਰ ਦਾ ਸੂਟ ਨਹੀਂ, ਇਹ ਵੀ ਪੈਂਤੀ ਸੌ ਚਾਰ ਹਜ਼ਾਰ ਦੀ ਰੇਂਜ ਦੇ ਸੂਟ ਦਿਖਾ ਰਿਹਾ।
ਪੈਪਲਨ ਵਾਲੇ ਸੂਟ ਆ ਗਏ ਆ। ਸੋ ਇਹਦਾ ਬਾਜ਼ਾਰ ਦੇ ਵਿੱਚ ਕੋਈ ਪੰਦਰਾਂ ਹਜ਼ਾਰ ਮੰਗਦਾ, ਕੋਈ ਵੀਹ ਹਜ਼ਾਰ ਮੰਗਦਾ, ਕੋਈ ਅਠਾਰਾਂ ਹਜ਼ਾਰ ਮੰਗਦਾ। ਸਾਡੇ ਕੋਲ ਆ ਜਾਓ। ਦੇਖੋ, ਲਗਜ਼ਰੀ ਆਈਟਮਾਂ, ਰਾਇਲ ਚੀਜ਼ਾਂ, ਅਠਾਰਾਂ ਵੀਹ ਹਜ਼ਾਰ ਵਾਲੀ ਆਈਟਮ ਪੰਜ ਹਜ਼ਾਰ ਚ, ਇੱਕ ਲੱਖ ਵਾਲਾ ਕੱਪੜਾ ਜਿਹੜਾ ਬਾਜ਼ਾਰ 'ਚ, ਇੱਥੇ ਤੁਹਾਨੂੰ ਪੱਚੀ ਹਜ਼ਾਰ 'ਚ ਗਿਣ ਕੇ ਨੋਟ ਲੈ ਜਾਓ। ਆਹ ਦੇਖੋ ਜੀ, ਇਦਾਂ ਦੀਆਂ ਚੀਜ਼ਾਂ, ਲਗਜ਼ਰੀ ਚੀਜ਼ਾਂ। ਆਹ ਦੇਖੋ, ਅਨਾਰਕਲੀ ਸੂਟ ਲੈਣੇ ਆ, ਲਹਿੰਗਾ ਚੋਲੀ ਲੈਣੇ ਆ, ਮਤਲਬ ਹਰ ਇੱਕ ਪੀਸ। ਫਰੰਟ ਵੀ ਚੈੱਕ ਕਰੋ ਇਹਦਾ, ਆਹ ਦੇਖੋ ਇਹਦੇ ਆ ਵੀ ਚੈੱਕ ਕਰੋ ਜੀ, ਇਹਦਾ ਬੈਗ ਵੀ ਚੈੱਕ ਕਰ ਲਓ ਇਹਦਾ, ਤੁਸੀਂ ਆਹ ਵੀ ਦੇਖੋ, ਲਹਿੰਗਾ ਵੀ ਚੈੱਕ ਕਰ ਲਓ। ਐਡਾ ਹੈਵੀ ਪੀਸ ਪਚਵੰਜਾ ਸੌ ਰੁਪਏ ਦੇ ਵਿੱਚ। ਅਸੀਂ ਸੇਲ ਲਾਤੀ ਆ ਬਹੁਤ ਵੱਡੀ, ਸਟਾਕ ਕਲੀਅਰੈਂਸ ਸੇਲ, ਜਿੱਥੇ ਤੁਹਾਨੂੰ ਸੱਤਰ ਸੱਤਰ ਪਰਸੈਂਟ ਤੱਕ ਡਿਸਕਾਊਂਟ ਤੇ ਕੱਪੜਾ ਮਿਲਣਾ। ਹੁਣ ਸੋਚਣਾ ਤੁਸੀਂ ਆ, ਫਾਇਦਾ ਲੈਣਾ ਜਾਂ ਹੋਰ ਕਿਤੇ ਸ਼ਹਿਰ 'ਚ ਜਾਂ ਕਿਸੇ ਦੁਕਾਨ ਜਾਂ ਸ਼ੋਰੂਮ ਤੇ ਜਾ ਕੇ ਲੁੱਟ ਕਰਾਉਣੀ ਆ, ਫੈਸਲਾ ਤੁਹਾਡੇ ਹੱਥ। ਚਲੋ ਜੀ, ਆ ਗਿਆ, ਆ ਗਿਆ, ਆ ਗਿਆ। ਕਹਿੰਦੇ ਸੂਟਾਂ ਦੇ ਰੇਟਾਂ 'ਚ ਬਹੁਤ ਵੱਡਾ ਭੁਚਾਲ ਆ ਗਿਆ। ਬਾਜ਼ਾਰਾਂ 'ਚ ਜਿੱਥੇ ਮਰਜ਼ੀ ਚੱਲ ਜਾਓ, ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਇਸ ਭਾਅ ਤੇ ਕੱਪੜਾ ਨਹੀਂ ਮਿਲਣਾ। ਜਿਹੜੇ ਬਾਜ਼ਾਰਾਂ 'ਚ ਮਿਲਦੇ ਛੇ ਛੇ ਸੌ ਰੁਪਏ ਦੇ ਇੱਕ ਇੱਕ ਸੂਟ, Matushree Dastar ਬਾਘੇ ਪੁਰਾਣੇ ਤੇ ਆ ਜਾਓ, ਪੰਜ ਸੌ ਦੇ ਦੋ ਕਰਤੇ, ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਇੱਕ। ਆਹ ਦੇਖੋ, ਢੇਰ ਲਾਤਾ, ਜਿਹੜਾ ਮਰਜ਼ੀ ਚੱਕ ਕੇ ਲੈ ਜਾਓ, ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ।
ਢਾਈ ਢਾਈ ਸੌ ਦੇ ਨਾਲ ਦੁਪੱਟੇ ਵੀ ਪ੍ਰਿੰਟ ਲੱਗੇ ਹੋਏ ਆ, ਚੈੱਕ ਕਰੋ ਜੀ। ਬਾਟਮਾਂ ਦੇਖੋ ਜੀ ਨਾਲ ਪ੍ਰਿੰਟਡ, ਢਾਈ ਢਾਈ ਸੌ ਰੁਪਏ ਦੇ ਵਿੱਚ ਬਹੁਤ ਭਾਰੀ ਮੇਲਾ ਲੱਗ ਗਿਆ। ਆਹ ਚੈੱਕ ਕਰੋ ਜੀ, ਬਾਟਮ ਵੀ ਪ੍ਰਿੰਟਡ ਲਾਤੀ, ਦੁਪੱਟਾ ਪ੍ਰਿੰਟਡ ਲਾ ਕੇ ਢਾਈ ਸੌ ਰੁਪਏ ਦਾ, ਹਜ਼ਾਰ ਰੁਪਏ ਦੇ ਚਾਰ, ਚਾਹੇ ਦੁਕਾਨਦਾਰ ਲੈ ਜਾਣ, ਚਾਹੇ ਸਿੰਗਲ ਸੂਟ ਲੈ ਲਓ, ਚਾਹੇ ਪੰਜ ਜਾਂ ਦਸ, ਜਿੰਨੇ ਮਰਜ਼ੀ ਸੂਟ ਲੈ ਲਓ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ।
ਆਹ ਦੇਖੋ ਜੀ, ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣੇ ਪ੍ਰਿੰਟ ਹੈਗੇ ਆ, ਇਹਦਾ ਡਿਜ਼ਾਈਨ ਬਹੁਤ ਸੋਹਣਾ ਹੈਗਾ, ਦੁਪੱਟੇ ਨਾਲ ਹੈਗੇ ਆ, ਖੁੱਲਾ ਡੁੱਲਾ ਕੱਪੜਾ ਹੈਗਾ। ਫਾਇਦੇ ਹੋਣੇ ਆ ਤੁਹਾਡੇ, ਕਿੱਥੇ ਹੋਣੇ ਆ? ਹੋਣੇ ਸਿਰਫ ਤੇ ਸਿਰਫ ਮਾਤੂ ਸ਼੍ਰੀ ਦਸਤਾਰ ਤੇ ਆ। ਦੇਖੋ ਚੀਜ਼ਾਂ ਚੈੱਕ ਕਰ ਲਓ। ਨਵਾਂ ਕੰਮ ਸ਼ੁਰੂ ਕਰਨਾ ਤੁਸੀਂ, ਰੀਸੇਲਰ ਹੋ ਤੁਸੀਂ, ਆਪਣੀਆਂ ਦੁਕਾਨਾਂ ਚਲਾ ਰਹੇ ਹੋ ਤਾਂ ਆ ਜਾਓ। ਆ ਦੇਖੋ, ਆਹ ਜਿਹੜੇ ਸੂਟ ਹੈਗੇ ਆ ਬਾਜ਼ਾਰ 'ਚ ਸੱਤ ਸੌ, ਛੇ ਸੌ, ਅੱਠ ਸੌ, ਸਾਡੇ ਕੋਲ ਲੈ ਜਾਓ ਸਾਢੇ ਤਿੰਨ ਸੌ ਰੁਪਏ 'ਚ। ਸਾਢੇ ਤਿੰਨ ਤਿੰਨ ਸੌ ਦੇ ਵਿੱਚ ਇਦਾਂ ਦੇ ਸੂਟ ਤੁਹਾਨੂੰ ਆਪਾਂ ਦੇ ਦੇਣੇ ਹੈਗੇ ਆ।
ਸਾਢੇ ਤਿੰਨ ਸੌ ਦੇ ਵਿੱਚ ਦੇਖੋ ਜੀ ਚੀਜ਼ ਕੀ ਦੇ ਰਿਹਾ, ਸ਼ਾਨਦਾਰ ਸੂਟ ਦੇ ਰਿਹਾ, ਨਾਲ ਬਾਟਮ ਦੇ ਰਿਹਾ ਜੀ ਤਿੰਨ ਮੀਟਰ ਪੂਰੇ ਸੂਟ, ਕੋਈ ਚੋਰ ਕਾਟਾ ਨਹੀਂ ਲਾ ਰਹੇ। ਆਹ ਚੈੱਕ ਕਰੋ, ਮਟੀਰੀਅਲ ਪਿਓਰ ਕਾਟਨ ਦੇ ਤੇ ਨਾਲ ਦੁਪੱਟਾ ਵੀ ਪਿਓਰ ਕਾਟਨ ਦਾ ਲਾ ਕੇ ਸਾਢੇ ਤਿੰਨ ਸੌ ਦੇ ਰਹੇ ਆ। ਪੰਜਾਬ 'ਚ ਕੀ ਪੂਰੇ ਹਿੰਦੁਸਤਾਨ 'ਚ ਟਰਾਈ ਕਰ ਲਿਓ, ਜਿੱਡਾ ਮਰਜ਼ੀ ਤਗੜਾ ਹੋਲਸੇਲਰ ਆ ਜੇ। ਹੁਣ ਤੁਸੀਂ ਦੁਕਾਨਦਾਰ ਹੋ, ਛੇਤੀ ਛੇਤੀ ਆ ਜਾਓ, ਇੱਕ ਸੂਟ ਲੈ ਲਓ, ਚਾਰ ਲੈ ਲਓ, ਪੰਜ ਲੈ ਲਓ, ਸੌ ਲੈ ਲਓ।
ਆ ਲਓ ਜੀ, ਕੋਈ ਇਹਨੂੰ ਕਹਿੰਦਾ ਗਿਆਰਾਂ ਸੌ ਦਾ, ਕੋਈ ਇਹਨੂੰ ਕਹਿੰਦਾ ਬਾਰਾਂ ਸੌ ਦਾ, ਇਹਦਾ ਰੇਟ ਕਰਤਾ ਸਿਰਫ ਪੰਜ ਸੌ ਰੁਪਏ, ਦੁਪੱਟਾ ਨਾਲ ਪੰਜ ਸੌ ਰੁਪਏ। ਰੰਗ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਆ। ਆਹ ਦੇਖ ਲਓ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਿਓ, ਪੰਜ ਪੰਜ ਸੌ ਦੇ ਵਿੱਚ ਤੁਹਾਨੂੰ ਨਹੀਂ ਮਿਲਣੇ। ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ ਆ ਜਾਓ, ਬਹੁਤ ਵੱਡਾ ਸੇਲ ਮੇਲਾ ਲੱਗ ਗਿਆ। ਆ ਵੀ ਚੈੱਕ ਕਰ ਲਓ, ਨਵੀਂ ਵੈਰਾਈਟੀ ਇੱਕ ਹੋਰ ਆ ਗਈ ਆ।
ਦੇਖ
ਬਹੁਤ ਸੋਹਣਾ ਕੰਮ ਗਲੇ ਤੇ ਆ, ਕੱਪੜਾ ਬਹੁਤ ਜ਼ਿਆਦਾ ਸੋਹਣਾ, ਸਾਢੇ ਛੇ ਸੌ ਦੇ ਵਿੱਚ ਦੁਪੱਟਾ ਨਾਲ ਇਹ ਵੀ ਸੂਟ ਤੁਹਾਨੂੰ ਆਪਾਂ ਦੇ ਦੇਣਾ ਹੈਗਾ।
ਦੇਖੋ ਜੀ, ਕਾਟਨ ਦੇ ਸੂਟ ਆ, ਪਿਓਰ ਕਾਟਨ ਦੇ ਸੂਟ, ਵਾਰੀ ਵਾਰੀ ਕਹਿ ਰਹੇ ਆ। ਡਿਜ਼ਾਈਨ ਚੈੱਕ ਕਰੋ ਜੀ, ਪੰਜ ਪੰਜ ਸੌ ਰੁਪਏ। ਮੈਂ ਕਹਿੰਦਾ ਇਹੋ ਜਿਹੇ ਸੂਟ ਅੱਠ ਸੌ, ਸਾਢੇ ਅੱਠ ਸੌ ਮੂੰਹਾਂ ਮੰਗਾ ਰੇਟ ਲੈਂਦੇ ਦੁਕਾਨਦਾਰ, ਪੰਜ ਸੌ ਪੰਜ ਸੌ ਰੁਪਏ ਲੱਗ ਗਿਆ ਮੇਲਾ। ਤੇ ਆ ਜਾਓ, ਪਿੱਛੇ ਨਾ ਰਹਿ ਜਿਓ, ਪੰਜਾਂ ਦਿਨਾਂ ਦਾ ਭਾਰੀ ਮੇਲਾ ਭਾਜੀ।
ਆਹ ਤੁਸੀਂ ਚੈੱਕ ਕਰ ਲਓ, ਪੰਜ ਪੰਜ ਸੌ ਦੇ ਵਿੱਚ ਬਹੁਤ ਪਿਆਰੇ ਪਿਆਰੇ ਡਿਜ਼ਾਈਨ, ਮਤਲਬ ਰੇਟ ਪੰਜ ਸੌ ਆ ਪਰ ਇਹਦੇ ਵਿੱਚ ਵੈਰਾਈਟੀਆਂ ਬਹੁਤ ਸੋਹਣੀਆਂ ਆ। ਵੀ ਤੁਸੀਂ ਚੈੱਕ ਕਰ ਲਓ, ਬਹੁਤ ਸਸਤੇ ਰੇਟਾਂ ਦੇ ਕੱਪੜਾ, ਗਰਮੀਆਂ ਵਾਲੇ ਕੱਪੜੇ ਦੇ ਵਿੱਚ ਫੁੱਲ ਤਿਆਰੀ ਮਾਤੂ ਸ਼੍ਰੀ ਦਸਤਾਰ ਨੇ ਕਰ ਲਈ ਆ।
ਪੰਜ ਪੰਜ ਸੌ ਦੇ ਵਿੱਚ ਦੇਖੋ ਜੀ ਡਿਜ਼ਾਈਨ, ਤੁਸੀਂ ਲੈਣ ਦੇਣ ਵਾਲੇ ਸੂਟ ਵੀ ਲੈ ਸਕਦੇ ਹੋ। ਦੇਖੋ ਜੀ ਕਿੰਨਾ ਸੋਹਣਾ ਵਰਕ ਹੋਇਆ ਵਾ, ਕਿੰਨਾ ਸੋਹਣਾ ਗਲਾ ਬਣਿਆ ਵਾ। ਆਹ ਚੈੱਕ ਕਰੋ ਜੀ, ਦੁਪੱਟੇ ਦੇਖੋ ਜੀ ਕਿੰਨੇ ਪਿਆਰੇ ਲੱਗੇ ਆ। ਦੇਖੋ ਕੰਟਰਾਸਟ ਸੂਟ ਮਹਿੰਦੀ ਰੰਗ ਦਾ, ਚੀਜ਼ਾਂ ਬਹੁਤ ਯੂਨੀਕ ਹੈ। ਆਹ ਚੈੱਕ ਕਰੋ ਜੀ ਕਾਟਨ ਦੇ ਸੂਟ, ਇਹ ਵੀ ਸਾਢੇ ਛੇ ਸੌ ਰੁਪਏ ਲਾਤਾ ਮੇਲਾ ਜੀ, ਸਾਢੇ ਛੇ ਸੌ ਰੁਪਏ। ਚੈੱਕ ਕਰੋ,
ਆਹ ਦੇਖੋ ਜੀ, ਰੰਗ ਚੈੱਕ ਕਰ ਲਓ, ਰਾਜਾ ਸ਼ਾਹੀ ਇਹਦੇ ਤੇ ਕੰਮ ਕੀਤਾ ਆ। ਦੁਪੱਟੇ ਇਹਦੇ ਨਾਲ ਦੇਖੋ ਕਿੰਨੇ ਜ਼ਿਆਦਾ ਹੈਵੀ ਆ। ਰੇਟ ਲਿਖ ਕੇ ਲਾਤਾ, ਜਿਹੜਾ ਪੰਦਰਾਂ ਸੌ ਦਾ ਇੱਕ ਬਾਜ਼ਾਰ 'ਚ, ਇੱਥੇ ਪੰਦਰਾਂ ਸੌ ਦੇ ਦੇਣੇ ਆ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੋਹਣੇ ਆ, ਜਿਹੜਾ ਮਰਜ਼ੀ ਰੰਗ ਲੈ ਜਾਓ ਸਾਢੇ ਸੱਤ ਸੌ ਰੁਪਏ ਦੇ ਵਿੱਚ ਆ ਵੀ ਤੁਹਾਨੂੰ ਆਪਾਂ ਸੂਟ ਦੇ ਦੇਣੇ ਹੈਗੇ ਆ।
ਆ ਪਾਰਟੀ ਵੇਅਰ ਸੂਟ ਹੈ ਜੀ, ਨਾਲ ਦੁਪੱਟੇ ਵੀ ਪਾਰਟੀ ਵੇਅਰ ਆ, ਸਾਢੇ ਸੱਤ ਸੱਤ ਸੌ ਦੇ। ਆਹ ਚੈੱਕ ਕਰੋ ਜੀ, ਹੁਣ ਕਹਿੰਦੇ ਆ ਗਏ ਵਰਕ ਵਾਲੇ ਜਾਮ ਕਾਟਨ ਦੇ ਸੂਟ, ਦੁਪੱਟਾ ਵੀ ਕਹਿੰਦੇ ਕੱਟ ਵਰਕ ਲਾਇਆ ਭਾਜੀ। ਮਾਤੂ ਸ਼੍ਰੀ ਦਸਤਾਰ ਤੇ ਅੰਕਲ ਓਮ ਦੀ ਖਾਸੀਅਤ ਹੈ।
ਜੇ ਤੁਸੀਂ ਸਾਡੇ ਕੋਲ ਚੀਜ਼ ਲੈਣ ਆ ਗਏ ਹੋ, ਇੱਥੇ ਚੀਜ਼ ਮਿਲੂ ਚੰਗੀ ਤੇ ਨਾਲੇ ਪੂਰੀ ਤੇ ਰੇਟ ਜਮਾਂ ਹੀ ਘੱਟ ਭਾਜੀ।
ਆਹ ਦੇਖੋ ਜੀ, ਇੱਕ ਹੋਰ ਨਵੀਂ ਚੀਜ਼ ਆ ਗਈ। ਅੱਜ ਕੱਲ੍ਹ ਜਿਹੜੀਆਂ ਕੁੜੀਆਂ ਪਾਉਂਦੀਆਂ ਕਢਾਈ ਵਾਲੇ ਕੱਪੜੇ ਬੜੇ ਸੋਹਣੇ, ਇਹਦੇ ਨਾਲ ਹਨਾ ਜਿਹੜੀ ਬੈਸਟ ਚੀਜ਼ ਹੈਗੀ ਆ, ਦੁਪੱਟਾ ਚੈੱਕ ਕਰ ਲਓ ਕਿੰਨਾ ਜ਼ਿਆਦਾ ਸੋਹਣਾ। ਅਠਾਰਾਂ ਅਠਾਰਾਂ ਸੌ, ਉੱਨੀ ਉੱਨੀ ਸੌ ਇਦਾਂ ਬਾਜ਼ਾਰਾਂ ਦੇ ਵਿੱਚ ਵਿਕਦੇ ਆ। ਇਹਦਾ ਰੇਟ ਕਰਤਾ ਸਿਰਫ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਇਹਦੇ ਵਿੱਚ ਵੀ ਮਿਲ ਜਾਣੇ। ਮਤਲਬ ਜੇ ਤੁਸੀਂ ਫਾਇਦਾ ਲੈਣਾ ਆ, ਜੇ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਜਾ ਕੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਪੰਦਰਾਂ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇੱਥੋਂ ਮਿਲ ਜਾਣਾ। ਹਰ ਪੱਖੋਂ ਤੁਹਾਡੇ ਫਾਇਦੇ ਕਰਨੇ ਆ।
ਦੇਖੋ ਜੀ, ਆਹ ਦੇਖੋ ਜੀ ਕਿੰਨਾ ਸ਼ਾਨਦਾਰ ਕਾਟਨ ਦਾ ਸੂਟ ਬਣਿਆ, ਨਾਲ ਹੋਇਆ ਵਰਕ ਤੇ ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਵਾ, ਸ਼ਾਨਦਾਰ ਚੀਜ਼। ਇਹਨਾਂ ਦੇ ਰੇਟ ਬਾਜ਼ਾਰ 'ਤੇ ਦੋ ਦੋ ਹਜ਼ਾਰ ਆ। ਤੁਸੀਂ ਰੈਗੂਲਰ ਸੂਟ ਪਾਉਣਾ, ਮੈਰਿਜ ਪਾਰਟੀ ਤੇ ਸੂਟ ਪਾਉਣਾ ਵਾ, ਸਿਰਫ ਹਜ਼ਾਰ ਰੁਪਏ ਦਾ। ਭਾਰੀ ਮੇਲਾ ਜੀ ਭਾਰੀ। ਆਹ ਚੀਜ਼ ਚੈੱਕ ਕਰੋ ਜੀ, ਕਾਟਨ ਦੀ, ਰੰਗ ਬੜਾ ਪਿਆਰਾ ਵਾ, ਚੀਜ਼ ਬੜੀ ਸੋਹਣੀ ਆ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਆ। ਰੇਟ ਕੀ ਹੈ? ਇਹ ਵੀ ਹਜ਼ਾਰ ਰੁਪਿਆ। ਪੰਜ ਦਿਨਾਂ ਦਾ ਬਹੁਤ ਭਾਰੀ ਸੇਲ ਮੇਲਾ ਲੱਗ ਗਿਆ ਬਾਘਾ ਪੁਰਾਣਾ ਮੋਗਾ ਰੋਡ ਤੇ।
ਸੋ ਲਓ ਜੀ, ਕਿਤੇ ਇਹ ਵੀ ਨਾ ਸੋਚੀ ਆਇਓ ਵੀ ਸਾਡੇ ਕੋਲ ਢਾਈ ਸੌ, ਪੰਜ ਸੌ, ਸੱਤ ਸੌ, ਹਜ਼ਾਰ ਹੀ ਆ। ਆਹ ਦੇਖੋ ਜੀ, ਬੰਬੇ ਦੀ ਸਭ ਤੋਂ ਫੇਮਸ ਬੁਟੀਕ ਸੁਮਨ ਬੁਟੀਕ ਵਾਲੇ ਸੂਟ ਸਾਡੇ ਕੋਲ ਆ ਗਏ ਆ। ਤੁਸੀਂ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਦਾਜ ਵੇਲੇ ਦਾ ਕੱਪੜਾ ਲੈਣਾ, ਬਹੁਤ ਵੱਡੇ ਫਾਇਦੇ ਸਾਡੇ ਹੋਣੇ ਆ। ਦੇਖੋ ਡਿਜ਼ਾਈਨਰ ਪੀਸ ਸਾਡੇ ਕੋਲ ਆ ਚੁੱਕੇ ਆ, ਜਿਹੜੇ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਗੂਗਲ ਤੇ ਦੇਖਦੇ ਹੋ। ਦੇਖੋ ਮਾਡਰਨ ਵਾਲੇ ਸੂਟ, ਫੋਟੋ ਵਾਲੇ ਸੂਟ ਤੁਹਾਨੂੰ ਅਸੀਂ ਦੇ ਰਹੇ ਆ। ਫਰੰਟ ਚੈੱਕ ਕਰ ਲਓ, ਬਾਹਾਂ ਚੈੱਕ ਕਰ ਲਓ। ਆਹ ਦੇਖੋ ਜੀ, ਬਾਟਮ ਦੇ ਉੱਤੇ ਕੀਤਾ ਕੰਮ ਚੈੱਕ ਕਰ ਲਓ। ਦੇਖੋ ਮਤਲਬ ਇਦਾਂ ਦੇ designer suits ਵੀ ਤੁਹਾਨੂੰ ਇੱਥੋਂ ਮਿਲ ਜਾਣੇ ਆ। ਬਹੁਤ ਵੱਡਾ ਫਾਇਦਾ ਤੁਹਾਡਾ ਹੋਣਾ, ਅੱਧੇ ਰੇਟ ਕਰਤੇ ਬਾਜ਼ਾਰ ਨਾਲੋਂ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਮਤਲਬ ਬੁਟੀਕਾਂ ਵਾਲੇ ਸੂਟ ਲੈ ਜਾਓ, ਮਾਡਰਨ ਵਾਲੇ ਸੂਟ ਲੈ ਜਾਓ, ਐਕਟਰਨੀ ਵਾਲੇ ਸੂਟ ਲੈ ਜਾਓ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ।
ਡਿਜ਼ਾਈਨਰ ਸੂਟ ਭਾਜੀ, ਆ ਚੈੱਕ ਕਰੋ ਜੀ, ਬਾਟਮ ਸਾਰੀ ਪ੍ਰਿੰਟਡ ਬਰੋਕਟ ਦੀ ਬਣੀ ਹੋਈ ਹੈ, ਨਾਲ ਗਲਾ ਦੇਖੋ ਜੀ, ਵੀ ਸ਼ੇਪ ਗਲਾ ਬਣਿਆ ਆ। ਬਾਜੂ ਤੇ ਦੇਖੋ ਜੀ ਜ਼ੀਰੋ ਟਾਂਕੇ ਦਾ ਕੰਮ ਹੋਇਆ। ਇਹ ਬੰਬੇ ਦੇ ਮਸ਼ਹੂਰ ਬੁਟੀਕਾਂ ਦਾ ਕੰਮ ਹੈ ਇਹ। ਇਹ ਕੋਈ ਨਾਰਮਲ ਦੁਕਾਨਾਂ ਤੇ ਚੀਜ਼ਾਂ ਨਹੀਂ ਮਿਲਦੀਆਂ। ਮਾਤੂ ਸ਼੍ਰੀ ਦਸਤਾਰ ਅੰਕਲ ਓਮ ਕਹਿੰਦੇ ਲੱਭ ਲੱਭ ਕੇ ਤੁਹਾਡੇ ਵਾਸਤੇ ਸੂਟ ਲਿਆਨੇ ਆ ਤੇ ਦੁਪੱਟੇ ਸ਼ਾਨਦਾਰ ਬਣਾ ਕੇ ਲਿਆਨੇ ਆ।
ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਆ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਸੂਟ। ਇਹ ਪੈਂਹਠ ਸੌ, ਸੱਤ ਹਜ਼ਾਰ ਇਦਾਂ ਬਾਜ਼ਾਰ 'ਚ ਇਹਨਾਂ ਦੀ ਕੀਮਤ ਆ। ਸਾਡੀ ਕੀਮਤ ਕੀ ਆ ਪੜ੍ਹ ਲਓ, ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਵੈਰਾਈਟੀਆਂ ਅਸੀਂ ਦੇ ਦੇਣੀਆਂ ਹੈਗੀਆਂ।
ਆ ਵੀ ਚੈੱਕ ਕਰੋ ਜੀ, ਬੁਟੀਕ ਆਈਟਮਾਂ ਦੇ ਨਾਲ ਨਾਲ ਐਨ ਆਰ ਆਈ ਕਲਾਇੰਟਸ ਦਾ ਬਹੁਤ ਧਿਆਨ ਰੱਖਦੇ ਅਸੀਂ, ਕੈਨੇਡਾ ਵਾਲਿਆਂ ਦਾ, ਅਮਰੀਕਾ ਵਾਲਿਆਂ ਦਾ, ਆਸਟ੍ਰੇਲੀਆ ਵਾਲਿਆਂ ਦਾ, ਨਿਊਜ਼ੀਲੈਂਡ ਵਾਲਿਆਂ ਦਾ। ਉਹਨਾਂ ਨੂੰ ਕਹਿ ਦਿੰਨੇ ਆ ਵੀ ਹੁਣ ਤੁਹਾਨੂੰ ਲੁੱਟ ਕਰਾਉਣ ਦੀ ਲੋੜ ਨਹੀਂ ਆ, ਅੰਕਲ ਓਮ ਬਾਘਾ ਪੁਰਾਣਾ ਤੁਹਾਡੇ ਨਾਲ ਖੜ ਗਿਆ ਮੋਢੇ ਨਾਲ ਮੋਢਾ ਲਾ ਕੇ। ਆਹ ਚੈੱਕ ਕਰੋ ਜੀ, ਸੂਟ ਦੇਖੋ ਕਿੰਨਾ ਸ਼ਾਨਦਾਰ ਆ, ਕਿੰਨਾ ਜ਼ਬਰਦਸਤ ਘੇਰਾ ਬਣਿਆ। ਰੇਟ ਪੁੱਛੋ ਰੇਟ, ਇੰਨੇ ਹੈਵੀ ਹੈਵੀ ਸੂਟ ਦਿਖਾ ਕੇ ਦੁਕਾਨਦਾਰ ਰੇਟ ਨਹੀਂ ਦੱਸਦੇ। ਆ ਮਾਤੂ ਸ਼੍ਰੀ ਦਸਤਾਰ ਅੰਕਲ ਓਮ ਕੱਲਾ ਰੇਟ ਦੱਸਦਾ, ਬੱਤੀ ਸੌ ਪੰਜਾਹ ਰੁਪਏ ਰੇਟ ਹੈ ਜੀ। ਆਹ ਚੈੱਕ ਕਰੋ ਜੀ, ਸੂਟ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ, ਮਹਿਰੂਨ ਰੰਗ ਆ, ਵਿਆਹ ਸ਼ਾਦੀਆਂ ਵਾਲਾ ਸ਼ਗਨ ਵਾਲਾ ਰੰਗ।
ਇਹ ਵੀ ਕੋਈ ਦਸ ਜਾਂ ਬਾਰਾਂ ਹਜ਼ਾਰ ਦਾ ਸੂਟ ਨਹੀਂ, ਇਹ ਵੀ ਪੈਂਤੀ ਸੌ ਚਾਰ ਹਜ਼ਾਰ ਦੀ ਰੇਂਜ ਦੇ ਸੂਟ ਦਿਖਾ ਰਿਹਾ। ਆਹ ਚੈੱਕ ਕਰੋ ਜੀ, ਯੈਲੋ ਕਲਰ। ਕਹਿੰਦੇ ਯੈਲੋ ਰੰਗ ਤਾਂ ਮਿਲਦਾ ਨਹੀਂ ਪਿਓਰ ਵਾਲਾ, ਇਹ ਪਿਓਰ ਯੈਲੋ ਹੈ ਤੇ ਨਾਲ ਨੈਚੁਰਲ ਕਰੇਵ ਲੱਗੀ ਹੈ, ਹੈਂਡ ਵਰਕ ਹੋਇਆ, ਜ਼ੀਰੋ ਟਾਂਕਾ ਬੁਟੀਕ ਦਾ ਕੰਮ ਹੋਇਆ। ਆਹ ਚੱਕੋ ਜੀ, ਆ ਗਿਆ ਬਲੈਕ। ਕਹਿੰਦੇ ਜਿਹੜਾ ਪਾਉਂਦਾ ਬਲੈਕ ਤੇ ਛੇਤੀ ਜਾਂਦਾ ਬਲੈਕ। ਆਹ ਚੈੱਕ ਕਰੋ ਜੀ, ਕਿੰਨਾ ਸੋਹਣਾ ਕੱਟ ਵਰਕ ਦੁਪੱਟਾ ਬਣਾਇਆ ਪਿਓਰ ਚਨੂਨ ਦਾ। ਦੁਪੱਟੇ ਦੇ ਨਾਲ ਨਾਲ ਸੂਟ ਤੇ ਅੰਬੀਆਂ ਵਾਹੀਆਂ ਅੰਬੀਆਂ। ਲੋ ਜੀ, ਹੁਣ ਵਾਰੀ ਆ ਗਈ ਵੋਟੀ ਦੀ। ਵੋਟੀ ਨੂੰ ਰੈੱਡ ਸੂਟ ਦੇਣਾ ਸ਼ਾਨਦਾਰ ਤੇ ਪਿਆਰਾ ਜਿਹਾ ਪਰੀਆਂ ਵਾਲਾ ਸੂਟ, ਡਿਜ਼ਾਈਨਰ ਆਈਟਮਾਂ, ਨਵੀਆਂ ਤੋਂ ਨਵੀਆਂ ਆਈਟਮਾਂ।
ਲਓ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦੇਣਾ, ਜਿਹੜੀਆਂ ਕੁੜੀਆਂ ਲਗਜ਼ਰੀ ਕੱਪੜੇ ਪਾਉਂਦੀਆਂ, ਜਿਨ੍ਹਾਂ ਦੇ ਸੁਪਨੇ ਆ ਵੀ ਅਸੀਂ ਕੱਢਣੀਆਂ ਟੌਰ, ਪੈਪਲਨ ਵਾਲੇ ਸੂਟ ਆ ਗਏ ਆ। ਸੋ ਇਹਦਾ ਬਾਜ਼ਾਰ ਦੇ ਵਿੱਚ ਕੋਈ ਪੰਦਰਾਂ ਹਜ਼ਾਰ ਮੰਗਦਾ, ਕੋਈ ਵੀਹ ਹਜ਼ਾਰ ਮੰਗਦਾ, ਕੋਈ ਅਠਾਰਾਂ ਹਜ਼ਾਰ ਮੰਗਦਾ। ਸਾਡੇ ਕੋਲ ਆ ਜਾਓ, ਦੇਖੋ ਲਗਜ਼ਰੀ ਆਈਟਮਾਂ, ਰਾਇਲ ਚੀਜ਼ਾਂ, ਅਠਾਰਾਂ ਵੀਹ ਹਜ਼ਾਰ ਵਾਲੀ ਆਈਟਮ ਪੰਜ ਹਜ਼ਾਰ ਚ, ਪੰਜ ਪੰਜ ਹਜ਼ਾਰ ਚ ਕਰਤੇ ਆ, ਚਾਰ ਚਾਰ ਗੁਣਾ ਰੇਟ ਘੱਟ ਕਰਤਾ। ਇੱਕ ਲੱਖ ਵਾਲਾ ਕੱਪੜਾ ਜਿਹੜਾ ਬਾਜ਼ਾਰ 'ਚ ਇੱਥੇ ਤੁਹਾਨੂੰ ਪੱਚੀ ਹਜ਼ਾਰ 'ਚ, ਗਿਣ ਕੇ ਨੋਟ ਲੈ ਜਾਓ। ਆਹ ਦੇਖੋ ਜੀ, ਇਦਾਂ ਦੀਆਂ ਚੀਜ਼ਾਂ, ਲਗਜ਼ਰੀ ਚੀਜ਼ਾਂ, ਮਤਲਬ ਹਰ ਕਿਸੇ ਦੇ ਬਜਟ ਦੀ ਚੀਜ਼ ਇੱਥੇ। ਚਾਹੇ ਤਾਂ ਜੌਬ ਕਰਨ ਵਾਲਾ ਬੰਦਾ ਆ ਜਾਵੇ, ਚਾਹੇ ਮਿਡਲ ਕਲਾਸ ਆ ਜਾਵੇ, ਚਾਹੇ ਰਾਇਲ ਕਲਾਸ ਆ ਜਾਵੇ, ਚਾਹੇ ਜਿਹੜੇ ਕਹਿੰਦੇ ਅਸੀਂ ਤਾਂ ਪੌਣੇ ਪੈਂਤੀ ਪੈਂਤੀ ਹਜ਼ਾਰ ਵਾਲੇ ਸੂਟ ਆ, ਉਹ ਵੀ ਸਾਡੇ ਕੋਲ ਹੈਗੇ ਆ। ਸਾਰੇ ਹੀ ਲੋਕਾਂ ਦੇ ਲਈ ਇੱਕੋ ਹੀ ਛੱਤ ਹੇਠਾਂ ਸਾਰੀਆਂ ਵੈਰਾਈਟੀਆਂ। ਦੇਖੋ ਚੀਜ਼ਾਂ ਚੈੱਕ ਕਰੋ ਬਾਈ ਜੀ, ਰੂਹ ਖੁਸ਼ ਹੋ ਜੂ ਤਾਂ।
ਦੇਖੋ ਜੀ, ਉਹ ਤਾਂ ਦਿਨ ਗਏ, ਕਹਿੰਦੇ ਵਰੀ ਬਣਾਉਣੀ ਆ ਤੇ ਜੇਬ 'ਚ ਪਾ ਲਓ ਦੋ ਲੱਖ ਰੁਪਈਆ। ਮਾਤੂ ਸ਼੍ਰੀ ਦਸਤਾਰ ਅੰਕਲ ਓਮ ਗੱਲ ਕਲੀਅਰ ਕਰ ਦਿੰਦਾ ਵਾ, ਕਹਿੰਦਾ ਜਿਹੜਾ ਦੋ ਲੱਖ ਵਾਲਾ ਕੱਪੜਾ ਬਾਜ਼ਾਰ 'ਚ ਦੁਕਾਨਦਾਰ ਵੱਡੀ ਵੱਡੀ ਕਰਦੇ ਲੁੱਟ ਵਰੀ ਦੇ ਕੰਮ 'ਚ, ਅਸੀਂ ਲੱਖ ਰੁਪਏ ਦਾ ਬਣਾ ਕੇ ਦਵਾਂਗੇ। ਜਿਹੜਾ ਬੰਦੇ ਲੱਖ ਲੱਖ ਰੁਪਏ 'ਚ, ਅਸੀਂ ਪੰਜਾਹ ਹਜ਼ਾਰ 'ਚ ਵਰੀ ਬਣਾ ਕੇ ਦਵਾਂਗੇ। ਗਰੰਟੀ ਤੇ ਚੈਲੰਜ ਨਾਲ ਕਹਿੰਦੇ ਆ, ਪਹਿਲਾਂ ਆ ਕੇ ਦੇਖਿਓ, ਸੂਟ ਖਰੀਦ ਕੇ ਦੇਖੋ ਤੇ ਬਾਜ਼ਾਰ ਨਾਲ ਕੰਪੈਰੀਜ਼ਨ ਕਰਿਓ, ਸਾਰੀ ਉਮਰ ਤੁਹਾਡੀ ਲੁੱਟ ਹੋਈ ਆ।
ਦੇਖੋ ਜੀ, ਜਦੋਂ ਦਾਜ ਵੀਰ ਦਾ ਕੱਪੜਾ ਲੈਣ ਜਾਂਦੇ ਹੋ, ਭਾਵੇਂ ਰੈੱਡ ਸੂਟ ਦੀ ਗੱਲ ਕਰ ਲਿਓ, ਸ਼ਰਾਰੇ ਗਰਾਰੇ ਦੀ ਗੱਲ ਕਰ ਲਿਓ, ਲਹਿੰਗੇ ਦੀ ਗੱਲ ਕਰ ਲਿਓ, ਅਨਾਰਕਲੀ ਦੀ ਗੱਲ ਕਰ ਲਿਓ, ਤੇ ਤੁਹਾਨੂੰ ਵੀਹ ਹਜ਼ਾਰ ਰੁਪਏ ਤੋਂ ਸ਼ੁਰੂ ਕਰਦੇ ਦੁਕਾਨਦਾਰ ਇਦਾਂ ਦੀਆਂ ਚੀਜ਼ਾਂ। ਲਓ ਬਈ, ਰੌਲਾ ਐਵੇਂ ਨਹੀਂ ਪਾਉਂਦੇ, ਕਿਸੇ ਗੱਲ ਨੂੰ ਪਾਉਂਦੇ ਆ। ਵੀਹ ਵੀਹ ਹਜ਼ਾਰ ਵਾਲੇ ਪਚਵੰਜਾ ਸੌ ਚ ਕਰਤੇ ਜੀ, ਪਚਵੰਜਾ ਸੌ ਚ। ਨਾਲੇ ਕੰਮ ਦੇਖੋ ਕੀਤੇ, ਫਰੰਟ ਵੀ ਚੈੱਕ ਕਰੋ ਇਹਦਾ, ਆਹ ਦੇਖੋ ਇਹਦੇ ਆ ਵੀ ਚੈੱਕ ਕਰੋ ਜੀ, ਇਹਦਾ ਬੈਗ ਵੀ ਚੈੱਕ ਕਰ ਲਓ ਇਹਦਾ, ਤੁਸੀਂ ਆਹ ਵੀ ਦੇਖੋ, ਲਹਿੰਗਾ ਵੀ ਚੈੱਕ ਕਰ ਲਓ। ਐਡਾ ਹੈਵੀ ਪੀਸ ਪਚਵੰਜਾ ਸੌ ਰੁਪਏ ਦੇ ਵਿੱਚ ਨਹੀਂ ਮਿਲਣਾ ਕਿਤੇ ਹੋਰ।
ਦੇਖੋ ਜੀ, ਆਹ ਚੀਜ਼ਾਂ ਆਉਂਦੀਆਂ ਨਵੀਆਂ, ਲਹਿੰਗਾ ਵੀ ਬਣਿਆ ਹੋਇਆ, ਨਾਲ ਬਣੀ ਹੋਈ ਪੈਪਲੈਨ। ਕਹਿੰਦੇ ਕੁੜੀ ਦੀ ਰੀਤ ਤੇ ਹੈਗੀ ਪਾਉਣਾ, ਪਰ ਬਾਜ਼ਾਰ 'ਚ ਜਦੋਂ ਮੇਰੀ ਭੈਣ ਜਾਂਦੀ ਹੈ ਨਾ, ਦੁਕਾਨਦਾਰ ਪੰਦਰਾਂ ਹਜ਼ਾਰ ਬਾਰਾਂ ਹਜ਼ਾਰ ਕਹਿ ਕੇ ਡਰਾ ਦਿੰਦਾ ਵੀ ਤੂੰ ਨਹੀਂ ਪਾ ਸਕਦੀ, ਪਰ ਮਾਤੂ ਸ਼੍ਰੀ ਦਸਤਾਰ ਅੰਕਲ ਓਮ ਕਹਿੰਦਾ ਭੈਣੇ ਤੂੰ ਵੀ ਪਾ ਸਕਦੀ ਆ ਸੰਤਾਲੀ ਸੌ ਪੰਜਾਹ ਰੁਪਏ ਦੇ ਵਿੱਚ।
ਲਓ, ਰੇਟ ਹੋਰ ਘਟ ਗਿਆ, ਪੰਜ ਹਜ਼ਾਰ, ਪਚਵੰਜਾ ਸੌ, ਸੰਤਾਲੀ ਸੌ, ਪੰਤਾਲੀ ਸੌ।
ਇੰਨੀਆਂ ਕੁ ਰੇਂਜਾਂ ਦੇ ਵਿੱਚ ਸਾਡੇ ਕੋਲ ਵੈਰਾਈਟੀਆਂ ਬਹੁਤ ਸਾਰੀਆਂ ਆ ਚੁੱਕੀਆਂ। ਆਹ ਦੇਖੋ, ਅਨਾਰਕਲੀ ਸੂਟ ਲੈਣੇ ਆ, ਲਹਿੰਗਾ ਚੋਲੀ ਲੈਣੇ ਆ, ਮਤਲਬ ਹਰ ਇੱਕ ਪੀਸ ਸਾਡੇ ਕੋਲ ਜਿੰਨੇ ਡਿਜ਼ਾਈਨ ਤੁਸੀਂ ਚਾਹੋਗੇ ਉਨੇ ਡਿਜ਼ਾਈਨ ਮਿਲ ਜਾਣੇ ਆ, ਜਿੱਦਾਂ ਦੀ ਚੀਜ਼ ਤੁਸੀਂ ਚਾਹੋਗੇ ਉਹ ਵੀ ਮਿਲ ਜਾਣੀ ਆ। ਵੀ ਤੁਹਾਨੂੰ ਅਸੀਂ ਸੰਤਾਲੀ ਸੌ ਪੰਜਾਹ ਰੁਪਏ ਦੇ ਵਿੱਚ ਪੀਸ ਦੇ ਦੇਣਾ ਆ, ਜਿਹੜਾ ਬਾਜ਼ਾਰ 'ਚ ਪੰਦਰਾਂ ਹਜ਼ਾਰ ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਸਾਡੇ ਕੋਲ ਹੈਵੀ ਸੂਟ ਵੀ ਆ। ਆਹ ਦੇਖੋ, ਇਦਾਂ ਦੀਆਂ ਚੀਜ਼ਾਂ ਤੁਸੀਂ ਲੈਣੀਆਂ, ਲਹਿੰਗੇ ਚੋਲੀਆਂ ਨਾਲ ਲੈਣੀਆਂ, ਸ਼ਰਾਰੇ ਗਰਾਰੇ ਲੈਣੇ ਆ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ ਤੇ ਆ ਜਾਓ ਸਾਡੇ ਕੋਲ। ਇੱਕ ਛੱਤ ਹੇਠਾਂ ਬਹੁਤ ਸਾਰੀ ਵੈਰਾਈਟੀ ਆ। ਅਸੀਂ ਸੇਲ ਲਾਤੀ ਆ ਬਹੁਤ ਵੱਡੀ, ਸਟਾਕ ਕਲੀਅਰੈਂਸ ਸੇਲ, ਜਿੱਥੇ ਤੁਹਾਨੂੰ ਸੱਤਰ ਸੱਤਰ ਪਰਸੈਂਟ ਤੱਕ ਡਿਸਕਾਊਂਟ ਤੇ ਕੱਪੜਾ ਮਿਲਣਾ। ਹੁਣ ਸੋਚਣਾ ਤੁਸੀਂ ਆ, ਫਾਇਦਾ ਲੈਣਾ ਜਾਂ ਹੋਰ ਕਿਤੇ ਸ਼ਹਿਰ 'ਚ ਜਾਂ ਕਿਸੇ ਦੁਕਾਨ ਜਾਂ ਸ਼ੋਰੂਮ ਤੇ ਜਾ ਕੇ ਲੁੱਟ ਕਰਾਉਣੀ ਆ, ਫੈਸਲਾ ਤੁਹਾਡੇ ਹੱਥ। ਪਰ ਅਸੀਂ ਗਰੰਟੀ ਦੇ ਨਾਲ, ਅਸੀਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ ਵੀ ਤੁਹਾਡੇ ਫਾਇਦੇ ਕਰਨੇ ਆ, ਕੱਪੜਾ ਵਧੀਆ ਦੇਣਾ, ਪੈਸੇ ਘੱਟ ਲੈਣੇ ਆ, ਪੈਸੇ ਤੁਹਾਡੇ ਬਚਾਉਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।